ਥੱਲੇ ਕਰੋ ਮਗਰ ਨਹੀਂ ਏਦਾਂ ਨਹੀਂ। ਡੇਢ ਡੂਢ ਲੱਖ ਦੀ ਤੁਹਾਨੂੰ, ਡੇਢ ਡੂਢ ਲੱਖ ਦੀ। ਹਾਂ, ਹੁਣ ਹੁਣ ਆ ਗਿਆ ਫਿਰ ਬਸ ਕੇ ਚਾਲੂ। ਹਜੇ ਨੋਟੀਫਿਕੇਸ਼ਨ ਆਉਣਾ ਤੁਹਾਨੂੰ ਇੱਕ ਘੰਟੇ ਇੱਕ ਮਿੰਟ ਤੋਂ ਬਾਅਦ ਚ ਆਉਣਾ ਤੁਹਾਨੂੰ। ਮੈਂ ਨਾ ਪਰਨਾ ਪਰਨਾ ਬੰਨ੍ਹ ਕੇ ਨਾ ਫੇਰ ਫੋਟੋ ਲਾਉਂਗਾ ਹੁਣ ਹਨਾ, ਇੱਦਾਂ ਨੀ ਚੰਗਾ ਲੱਗਦਾ,
ਆਹੋ, ਨਹੀਂ ਦਿਨ ਚੰਗਾ ਲੱਗਦਾ।
ਇੱਦਾਂ ਨੀ ਚੰਗਾ ਲੱਗਦਾ। ਆਹ ਵੇਖੋ ਆ ਗਿਆ ਲਾਈਵ। ਸਤਿ ਸ਼੍ਰੀ ਅਕਾਲ ਜੀ, ਲਾਈਵ ਨੂੰ ਲਾਈਕ ਕਰਨ ਲਈ ਧੰਨਵਾਦ। ਆ ਵੇਖੋ ਆ ਗਏ ਲਖਵੀਰ, ਉਸੇ ਵੇਲੇ ਆ ਗਏ। ਵਾਹਿਗੁਰੂ ਵਾਹਿਗੁਰੂ। ਸੰਗਤ ਜੀ, ਬਾਬਾ ਪੱਲਾ ਜੀ ਦੇ ਇਤਿਹਾਸ। ਵਾਹਿਗੁਰੂ। ਇਹ ਮਾਰੀ ਜੀ ਮੈਂ ਲਾਈਵ ਹੋਇਆ ਲਖਬੀਰ ਸਿੰਘ ਜੀ, ਠੀਕ ਹੈ ਜੀ। ਮਹਾਰਾਜ ਆ ਨਾ, ਮੈਂ ਲਾਈਵ ਹੋਇਆ ਮਹਾਰਾਜ ਆ, ਤੇ ਬਾਕੀ ਦਿਖਾਊਂਗਾ ਤੁਹਾਨੂੰ, ਤੁਸੀਂ ਜੁੜੇ। ਉਹ ਬਾਬਾ ਜੀ ਆ ਗਏ ਆਪਣੇ। ਇਹ ਬਾਬਾ ਜੀ ਕੀ ਹਾਲ ਆ?
ਵਾਹਿਗੁਰੂ ਚੜ੍ਹਦੀ ਕਲਾ, ਕਿਰਪਾ ਮਹਾਰਾਜ ਦੀ।
ਵਧੀਆ, ਆ ਜਾਓ ਲਾਗੇ।
ਲਾਗੇ ਨਾ ਆਈ, ਹੁਣ ਕਥਾ ਦਾ ਟਾਈਮ ਹੋਇਆ।
ਪਿੰਡ ਦਾ ਪਿੰਡ ਦਾ ਦੱਸੋ ਕਿਹੜਾ ਪਿੰਡ ਆ?
ਪਿੰਡ ਬਟਾਲਾ,
ਤਹਿਸੀਲ
ਬਾਬਾ ਬਕਾਲਾ ਸਾਹਿਬ,
ਤੇ ਇੱਥੇ ਕਿਹੜੇ ਗੁਰੂ ਜੀ ਆਏ?
ਗੁਰੂ ਹਰਗੋਬਿੰਦ ਪਾਤਸ਼ਾਹ ਛੇਵੀਂ ਪਾਤਸ਼ਾਹੀ, ਉਹਨਾਂ ਦੇ ਚਰਨ ਛੋਹ ਗੁਰਦੁਆਰਾ ਬਾਬਾ ਪੱਲਾ ਸਾਹਿਬ ਜੀ।
ਹਾਂ ਲਖਵੀਰ, ਹਾਂ ਚਰਨ ਸਾਹਿਬ, ਹਾਂਜੀ ਹਾਂਜੀ, ਚਰਨ ਸਾਹਿਬ ਤਾਂ ਲਖਬੀਰ ਸਿੰਘ ਜੀ ਬਹੁਤ ਵਧੀਆ ਇਤਿਹਾਸ ਸੀਗਾ। ਨਹੀਂ ਤੇ ਆਹ ਵੇਖੋ ਭਾਜੀ ਹੁਣੀ ਬੈਠੇ ਆਪਣੇ। ਇਹ ਫਿਰ ਆਹ ਵੇਖੋ, ਵਾਹਿਗੁਰੂ। ਆਹ ਆਵੇ ਬਾਬਾ ਜੀ ਦਾ ਦਰਸ਼ਨ ਕਰਨ ਆਏ ਆ। ਤੇ ਹੋਰ ਸੁਣਾਓ? ਮੇਰੀ ਲਾਈਵ ਨਾਲ ਲਖਬੀਰ ਸਿੰਘ ਜੀ, ਲਖਬੀਰ ਜੀ ਤੁਸੀਂ ਜੁੜਿਆ ਕਰੋ, ਹੁਮ ਹੁਮਾ ਕੇ ਪਹੁੰਚਿਆ ਕਰੋ, ਤੇ ਆਪਾਂ ਦਰਸ਼ਨ ਕਰਾਉਂਦੇ ਰਿਹਾ ਕਰਾਂਗੇ ਹਰ ਸਾਰੀ ਤੀਰਥ ਯਾਤਰਾ ਦੇ। ਠੀਕ ਹੈ ਜੀ। ਇਹ ਆ ਪਿੰਡ ਬਟਾਲਾ, ਤਹਿਸੀਲ ਬਾਬਾ ਜ਼ਿਲ੍ਹਾ ਅੰਮ੍ਰਿਤਸਰ ਸਾਹਿਬ। ਠੀਕ ਹੈ ਜੀ। ਵਾਹਿਗੁਰੂ। ਆਜੋ ਆਜੋ, ਲਾਈਵ ਨੂੰ ਲਾਈਕ ਕਰ ਦਿਓ। ਵਾਹਿ ਆਪਾਂ ਗੁੱਡੀਆਂ ਨੂੰ ਦੱਸ ਸਕਦੇ, ਗੁੱਡੀਆਂ ਦੇ ਨਹੀਂ ਕੈਮਰਾ ਮਾਰ ਸਕਦੇ ਹਨਾ ਜੀ।
ਹੂੰ ਹੂੰ ਹੂੰ
ਵਾਹਿ ਹੋਰ ਲਖਬੀਰ ਜੀ ਕਿੰਨੇ ਜਾਣੇ ਆ ਗਏ?
ਹੂੰ। ਹੈਲੋ, ਬਾਬਾ ਜੀ ਆਏ ਤਾਂ ਚਲ ਆ ਗਿਆ, ਆ ਆ ਆ ਗਿਆ, ਆ ਗਿਆ, ਲੈਣ ਆਇਆ ਮੈਂ।
ਮੈਂ ਲਿਆਵਾਂ ਇੱਕ ਨਾਲ ਦੀ ਕੋਈ।
ਲਓ ਲਓ ਲਓ,
ਬਾਬੇ ਨੇ ਕੋਈ ਰੋਕ ਜਗ੍ਹਾ ਮੈਂ ਆ
ਚੰਗਾ ਜੀ,
ਸਦਰੇ ਕੋ ਰੁਕੋ।
ਛੇਤੀ ਆ ਜਾਓ, ਮੈਂ ਤਾਂ ਉਹਨੂੰ ਰੋਕੂੰਗਾ ਬਾਬਾ ਜੀ, ਫੇਰ ਨਾ ਹੋਵੇ ਕਥਾ ਕਰਨ ਲੱਗ ਪੈਣ। ਹੋਰ ਜੀ ਵਧੀਆ ਜੀ। ਤੁਸੀਂ ਲਖਵੀਰ ਸਿੰਘ ਜੀ ਕਿੱਥੋਂ ਜੁੜੇ ਆਪਾਂ ਵੀਰ ਜੀ? ਉਹ ਵੇਖੋ ਬਾਬਾ ਜੀ। ਚਲੋ ਠੀਕ ਹੈ ਬਾਬਾ ਜੀ, ਮਾਫ ਕਰਨਾ ਮੈਂ ਇੰਨਾ ਕੁ ਰਿਹਾ ਸੀ ਤਲਵੰਡੀ। ਇਹ ਫੇਰ ਆਪਾਂ ਗੱਲ ਕਰਦੇ ਹਾਂ ਬਾਬਾ ਜੀ, ਮਾਫ ਕਰਿਓ ਮੈਂ ਮਹਾਰਾਜ ਜੁੜਿਆ ਹਾਂ। ਲਖਵੀਰ ਸਿੰਘ ਜੀ, ਮੈਂ ਘਰੇ ਜਾ ਕੇ ਲਾਈਵ ਹੁੰਦਾ। ਤੇ ਇੱਕ ਬਾਬਾ ਜੀ, ਹਾਂ ਸਤਿ ਸ਼੍ਰੀ ਅਕਾਲ। ਦੋ ਮਿੰਟ, ਦੋ ਮਿੰਟ ਲਖਵੀਰ ਜੀ, ਦੋ ਦੋ ਮਿੰਟ, ਦੋ ਮਿੰਟ, ਦੋ ਦੋ ਮਿੰਟ ਮੈਂ ਤੁਹਾਨੂੰ ਇਤਿਹਾਸ ਤਲਵੰਡੀ ਸਾਬੋ ਤੋਂ ਆ ਵੀਰ ਜੀ ਹੁਣੀ।
ਹਾਂਜੀ,
ਇਹ ਕਹਿੰਦੇ ਵੀ ਦੱਸਿਓ ਵੀ ਕਿਹੜੇ ਗੁਰੂ ਆਏ ਸੀ?
ਹਰਗੋਬਿੰਦ ਪਾਤਸ਼ਾਹ ਛੇਵੀਂ ਪਾਤਸ਼ਾਹੀ।
ਸ੍ਰੀ ਗੁਰੂ ਹਰਗੋਬਿੰਦ ਸਾਹਿਬ ਕਿਹੜੇ ਕਿਹੜੇ ਮਹੀਨੇ 'ਚ ਆਏ?
ਇਹ ਇਹਨਾਂ ਦਿਨਾਂ 'ਚ ਆਏ ਸੀ ਫੱਗਣ 'ਚ, ਅਗਲੇ ਮਹੀਨੇ, ਤੇ ਉਦੋਂ ਤੋਂ ਹੀ ਇਹ ਦਿਨ ਮਨਾਇਆ ਜਾ ਰਿਹਾ।
ਬਹੁਤ ਅੱਛਾ ਅੱਛਾ, ਉਦੋਂ ਤੋਂ ਦਿਨ ਮਨਾਇਆ ਜਾ ਰਿਹਾ।
ਹਾਂਜੀ, ਮੇਲਾ
ਹੁਣ ਮੇਲਾ ਨਾ ਆਪਣੇ ਕਿ ਮੇਲੇ ਦੀ ਤਰੀਕ ਦੱਸ ਦਿਓ।
ਫਰਵਰੀ ਛੱਬੀ ਸਤਾਈ
ਤੇ ਲੜੀਵਾਰ ਚੱਲਣਗੇ?
ਲੜੀ ਚੱਲੂਗੀ, ਚੌਦਾਂ ਚੌਦਾਂ ਪੰਦਰਾਂ ਤੋਂ ਚਾਲੂ ਹੋ ਜਾਊਗੀ।
ਕਿੰਨੀਆਂ ਲੜੀ? ਚੌਦਾਂ ਪੰਦਰਾਂ ਦਾ ਆ।
ਸੰਗਰਾਂਦ ਬਾਰਾਂ ਦੀ ਹੈ, ਚੌਦਾਂ ਪੰਦਰਾਂ ਤੋਂ ਚਾਲੂ, ਯਾਨੀ ਕਿ ਸਾਡੇ ਕੋਲ ਅੱਸੀ ਬਿਆਸੀ ਅਖੰਡ ਪਾਠ ਆ ਜਾਂਦੇ ਆ।
ਹੂੰ ਹਾਂਜੀ, ਇਹ ਕਿੰਨੇ? ਬਿਆਸੀ, ਹਾਂਜੀ ਬਿਆਸੀ ਖੰਡ ਪਾਠ ਆ ਬਾਬਾ ਜੀ, ਅੱਸੀ ਬਿਆਸੀ ਖੰਡ ਪਾਠ ਆ।
ਅੱਸੀ ਬਿਆਸੀ, ਪਿਛਲੇ ਸਾਲ ਇਕਿਆਸੀ ਸੀ, ਐਤਕਾਂ ਵੀ ਸਾਡੇ ਕੋਲ ਚਾਲੀ ਪੰਤਾਲੀ ਦੇ ਕਰੀਬ ਆ ਗਏ ਆ।
ਹਾਂ
ਬਾਕੀ ਹੁਣ ਨਾਲੋਂ ਨਾਲ ਰੋਜ਼ ਦੋ ਚਾਰ ਦੋ ਚਾਰ ਆ ਜਾਂਦੇ।
ਹਾਂਜੀ ਲਖਵੀਰ ਜੀ ਸੁਣ ਲਓ, ਬਾਬਾ ਜੀ ਇੱਥੇ ਨਾ ਸੇਵਾ ਕਰਦੇ ਆ, ਸਵੇਰ ਤੋਂ ਲੈ ਕੇ ਸ਼ਾਮਾਂ ਤਾਈਂ ਇੱਥੇ ਰਹਿੰਦੇ ਆ ਅਤੇ ਡਿਊਟੀ ਆ ਬਾਬਾ ਜੀ ਦੀ।
ਸਤਿਗੁਰ ਦੀ ਕਿਰਪਾ
ਹਾਂਜੀ, ਵਾਹਿਗੁਰੂ ਦੀ ਕਿਰਪਾ ਜੀ ਬਾਬਾ ਜੀ ਦੇ।
ਇਹ ਗੁਰੂ ਘਰੋਂ ਜੋ ਮੰਗ ਲਓ ਸੋ ਮਿਲ ਜਾਣਾ।
ਹੂੰ ਸੋ ਮਿਲ ਜਾਂਦਾ ਜੀ ਇੱਥੇ, ਵਾਹਿਗੁਰੂ ਦੀ ਬਹੁਤ ਇਤਿਹਾਸ। ਜੇ ਦਰਸ਼ਨ ਕਰਨੇ ਹੋਵੇ ਲਖਵੀਰ ਜੀ ਆਇਓ ਹੁੰਮ ਹੁਮਾ ਕੇ ਮੇਲੇ ਪਹੁੰਚਣ ਦੀ ਕਿਰਪਾਲਤਾ ਕਰਿਓ ਅਤੇ ਦਿਨ ਰਾਤ ਇੱਥੇ ਰੂਮ ਮਿਲੂਗਾ, ਠੀਕ ਹੈ।
ਦਸਾਂ ਪਰਦੇਸਾਂ ਹਾਂਜੀ,
ਜਿਹੜੀ ਦੂਰੋਂ ਦੁਰਾਡਿਓਂ ਸੰਗਤ ਆਉਂਦੀ ਹੈ ਨਾ, ਸੋ ਮੰਜਾ ਦੱਸ ਦਿਓ ਕੀ ਕੀ ਮਿਲੂਗਾ ਬਾਬਾ।
ਰੂਮ ਮਿਲ ਜੂਗਾ, ਬਿਸਤਰਾ ਮਿਲੂਗਾ, ਪ੍ਰਸ਼ਾਦਾ ਮਿਲੂਗਾ, ਪ੍ਰਸ਼ਾਦਾ ਮਿਲੂਗਾ, ਮੰਜਾ ਮਿਲੂਗਾ, ਬਿਸਤਰਾ ਮਿਲੂਗਾ।
ਹਾਂਜੀ, ਇਹ ਤੁਸੀਂ ਆਉਣਾ ਹੋਊਗਾ ਤਾਂ ਦੱਸ ਦਿਓ, ਕੋਈ ਨਹੀਂ, ਠੀਕ ਹੈ ਬਾਬਾ ਜੀ। ਸਤਿ ਸ਼੍ਰੀ ਅਕਾਲ ਜੀ।
ਇਤਿਹਾਸੀ ਗੁਰਦੁਆਰਾ।
ਇਤਿਹਾਸਿਕ ਗੁਰਦੁਆਰਾ ਚੰਗਾ ਜੀ, ਓਕੇ।
ਵਾਹਿਗੁਰੂ।